ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਪੈਕਿੰਗ ਅਤੇ ਸ਼ਿਪਿੰਗ ਬਾਰੇ ਸਾਡੀ ਗਾਈਡ ਵਿੱਚ ਤੁਹਾਡਾ ਸਵਾਗਤ ਹੈ। ਭਾਵੇਂ ਤੁਸੀਂ ਇੱਕ ਅਨੁਭਵੀ ਵਿਕਰੇਤਾ ਹੋ ਜਾਂ ਪਹਿਲੀ ਵਾਰੀ ਆਨਲਾਈਨ ਵੇਚ ਰਹੇ ਹੋ, ਇਹ ਗਾਈਡ ਛੋਟੇ ਜਾਂ ਵੱਡੇ ਸਾਰੇ ਵਿਕਰੇਤਾਵਾਂ ਦੀ ਮਦਦ ਲਈ ਤਿਆਰ ਕੀਤੀ ਗਈ ਹੈ। ਚੰਗੀ ਪੈਕਿੰਗ ਯਕੀਨੀ ਬਣਾਏਗੀ ਕਿ ਤੁਹਾਡੇ ਉਤਪਾਦ ਗਾਹਕਾਂ ਤੱਕ ਬਿਨਾਂ ਨੁਕਸਾਨ ਦੇ ਅਤੇ ਸਮੇਂ ਸਿਰ ਪਹੁੰਚ ਸਕਣ। ਇੱਕ ਖੁਸ਼ਹਾਲ ਗਾਹਕ ਅਨੁਭਵ ਉਤਪਾਦ ਵਾਪਸੀ ਨੂੰ ਘਟਾਏਗਾ, ਤੁਹਾਨੂੰ ਪੋਜ਼ਿਟਿਵ ਰਿਵਿਊ ਅਤੇ ਰਿਪੀਟ ਆਰਡਰ ਪ੍ਰਾਪਤ ਕਰਨ ਵਿੱਚ ਤੁਹਾਡੀ ਮਦਦ ਕਰੇਗਾ। ਆਨਲਾਈਨ ਵੇਚਦੇ ਸਮੇਂ ਤੁਹਾਡਾ ਉਤਪਾਦ ਆਪਣੀ ਅੰਤਿਮ ਮੰਜ਼ਿਲ ਗਾਹਕ ਦੇ ਦਰਵਾਜ਼ੇ ਤੇ ਪਹੁੰਚਣ ਤੋਂ ਪਹਿਲਾਂ ਕਈ ਹੈਂਡ ਆਫਸ ਵਿੱਚੋਂ ਲੰਘੇਗਾ। ਇਸ ਲਈ ਸਹੀ ਪੈਕਿੰਗ ਲੱਭਣਾ ਮਹੱਤਵਪੂਰਨ ਹੈ। ਬਹੁਤ ਜ਼ਿਆਦਾ ਪੈਡਿੰਗ ਜਾਂ ਪੈਕਿੰਗ ਸਮੱਗਰੀ ਦੀ ਵਰਤੋਂ ਕਰਨ ਨਾਲ ਸ਼ਿਪਿੰਗ ਮਹਿੰਗਾ ਹੋ ਸਕਦਾ ਹੈ, ਜਦੋਂ ਕਿ ਇਸ ਨੂੰ ਲੋੜੀਂਦਾ ਸੁਰੱਖਿਆ ਤੋਂ ਬਿਨਾਂ ਭੇਜਣ ਨਾਲ ਨੁਕਸਾਨ ਹੋ ਸਕਦਾ ਹੈ। ਤੁਹਾਡੇ ਉਤਪਾਦ ਦੀ ਪੈਕਿੰਗ ਸੁਰੱਖਿਆ ਲਈ ਹੈ, ਪਰ ਇਹ ਕਿਫਾਇਤੀ ਵੀ ਹੋਣੀ ਚਾਹੀਦੀ ਹੈ। ਜੇਕਰ ਕੋਈ ਟੁੱਟ-ਭੱਜ ਹੁੰਦੀ ਹੈ ਤਾਂ ਇਹ ਪ੍ਰਬੰਧਨਯੋਗ ਸੀਮਾ ਦੇ ਅੰਦਰ ਹੋਵੇਗੀ। ਆਓ ਮੂਲ ਗੱਲਾਂ ਨਾਲ ਸ਼ੁਰੂ ਕਰੀਏ ਅਤੇ ਸ਼ਿਪਮੈਂਟ ਦੇ ਖਰਚਿਆਂ ਨੂੰ ਸਮਝੀਏ। ਦੋ ਗਾਹਕਾਂ ਦੇ ਆਧਾਰ ਤੇ ਇਸ ਦਾ ਫੈਸਲਾ ਕੀਤਾ ਜਾਂਦਾ ਹੈ। ਇੱਕ, ਪੈਕੇਜ ਦਾ ਵਜ਼ਨ। ਦੋ, ਤੁਹਾਡਾ ਪੈਕੇਜ ਕਿੰਨਾ ਵੱਡਾ ਹੈ। ਤੁਹਾਡੇ ਪੈਕੇਜ ਦਾ ਅਸਲ ਵਜ਼ਨ ਤੁਹਾਡੇ ਪੈਕੇਜ ਨੂੰ ਤੋਲਣ ਵਾਲੇ ਪੈਮਾਨੇ ਤੇ ਰੱਖ ਕੇ ਆਸਾਨੀ ਨਾਲ ਮਾਪਿਆ ਜਾ ਸਕਦਾ ਹੈ। ਸ਼ਿਪਿੰਗ ਦੌਰਾਨ ਤੁਹਾਡਾ ਪੈਕੇਜ ਕਿੰਨੀ ਥਾਂ ਲਵੇਗਾ, ਇਸ ਦਾ ਅੰਦਾਜ਼ਾ ਤੁਹਾਡੇ ਪੈਕੇਜ ਦੇ ਆਕਾਰ ਤੋਂ ਲਗਾਇਆ ਜਾ ਸਕਦਾ ਹੈ। ਤੁਸੀਂ ਇਸ ਨੂੰ ਦੋ ਛੋਟੇ ਚਰਨਾਂ ਵਿੱਚ ਕਰ ਸਕਦੇ ਹੋ। ਇੱਕ, ਲੰਬਾਈ ਨੂੰ ਚੌੜਾਈ ਅਤੇ ਉਚਾਈ ਨਾਲ ਸੈਂਟੀਮੀਟਰ ਵਿੱਚ ਗੁਣਾ ਕਰੋ। ਦੋ, ਕੋਰੀਅਰ ਪਾਰਟਨਰ ਦੁਆਰਾ ਚੁਣੇ ਗਏ ਪਰਿਵਰਤਨ ਕਾਰਕ ਨਾਲ ਵੰਡੋ। ਨਤੀਜੇ ਦਾ ਮੁੱਲ ਕਿਲੋਗ੍ਰਾਮ ਵਿੱਚ ਹੋਵੇਗਾ। ਜ਼ਿਆਦਾਤਰ ਕੋਰੀਅਰ ਕੰਪਨੀਆਂ ਲਈ ਇਹ ਸਥਿਰ ਅੰਕ ਪੰਜ ਹਜ਼ਾਰ ਹੁੰਦਾ ਹੈ। ਹੁਣ ਬਸ ਇਸ ਨੰਬਰ ਦੀ ਤੁਲਨਾ ਆਪਣੇ ਉਤਪਾਦ ਦੇ ਅਸਲ ਵਜ਼ਨ ਨਾਲ ਕਰੋ। ਖਰਚੇ ਇਸ ਗੱਲ ਤੇ ਆਧਾਰਿਤ ਹੋਣਗੇ ਕਿ ਜੋ ਵੀ ਵੱਧ ਖਰਚਾ ਆਵੇ ਜਾਂ ਤੁਹਾਡੇ ਉਤਪਾਦ ਦਾ ਵਜ਼ਨ ਜਾਂ ਇਹ ਕਿੰਨੀ ਜਗ੍ਹਾ ਘੇਰਦਾ ਹੈ। ਇਸ ਲਈ ਯਕੀਨੀ ਬਣਾਓ ਕਿ ਤੁਸੀਂ ਹਲਕੀ ਪਰ ਲੋੜੀਂਦੀ ਸੁਰੱਖਿਆ ਸਮੱਗਰੀ ਅਤੇ ਬਿਲਕੁਲ ਸਹੀ ਮਾਤਰਾ ਵਿੱਚ ਇਸ ਦੀ ਵਰਤੋਂ ਕਰਦੇ ਹੋ। ਹੁਣ ਜਦੋਂ ਅਸੀਂ ਮੂਲ ਗੱਲਾਂ ਜਾਣ ਲਈਆਂ ਹਨ, ਆਓ ਅਸਲ ਪੈਕਿੰਗ ਪ੍ਰਕਿਰਿਆ ਵਿੱਚ ਸ਼ਾਮਲ ਹੋਈਏ। ਪਹਿਲਾ, ਉਸ ਉਤਪਾਦ ਦੀ ਕਿਸਮ ਦੀ ਪਛਾਣ ਕਰੋ ਜੋ ਤੁਸੀਂ ਪੈਕ ਕਰ ਰਹੇ ਹੋ। ਕੀ ਉਤਪਾਦ ਭਾਰੀ ਹੈ? ਕੀ ਉਤਪਾਦ ਆਸਾਨੀ ਨਾਲ ਟੁੱਟ ਜਾਏਗਾ? ਕੀ ਇਹ ਨਮੀ ਦਾ ਸਾਹਮਣਾ ਕਰ ਸਕਦਾ ਹੈ? ਕੀ ਇਹ ਇੱਕ ਤਰਲ ਪਦਾਰਥ ਹੈ? ਇਸ ਨਾਲ ਪੈਕਿੰਗ ਲਈ ਸਹੀ ਸਮੱਗਰੀ ਦਾ ਪਤਾ ਲੱਗੇਗਾ। ਉਤਪਾਦ ਦੀ ਕਿਸਮ ਨੂੰ ਵਿਆਪਕ ਰੂਪ ਵਿੱਚ ਇਸ ਤਰ੍ਹਾਂ ਵੰਡਿਆ ਜਾ ਸਕਦਾ ਹੈ: ਇਲੈਕਟ੍ਰੋਨਿਕ ਵਸਤੂਆਂ ਜਿਵੇਂ ਫੋਨ ਅਤੇ ਲੈਪਟਾਪ, ਕੱਚ ਦੇ ਭਾਂਡੇ ਵਰਗੀਆਂ ਨਾਜ਼ੁਕ ਚੀਜ਼ਾਂ, ਲਿਬਾਸ ਜੋ ਆਮ ਤੌਰ ਤੇ ਕੱਪੜੇ, ਬੈਗ ਅਤੇ ਜੁੱਤੇ ਹੁੰਦੇ ਹਨ, ਫੈਸ਼ਨ ਦੀਆਂ ਵਾਧੂ ਚੀਜ਼ਾਂ ਜਿਵੇਂ ਗਹਿਣੇ ਅਤੇ ਘੜੀਆਂ, ਤਰਲ ਵਸਤੂਆਂ ਜੋ ਦਵਾਈਆਂ, ਭੋਜਨ ਜਾਂ ਬਿਊਟੀ ਪ੍ਰੋਡਕਟਸ ਹੋ ਸਕਦੀਆਂ ਹਨ ਅਤੇ ਹੋਰ ਜਿਵੇਂ ਕਿ ਕਿਤਾਬਾਂ ਅਤੇ ਹੋਰ ਸਟੇਸ਼ਨਰੀ। ਉਤਪਾਦ ਦੀ ਕਿਸਮ ਤੇ ਨਿਰਭਰ ਕਰਦਿਆਂ ਤੁਹਾਨੂੰ ਢੁਕਵੀਂ ਪੈਕਿੰਗ ਸਮੱਗਰੀ ਦੀ ਚੋਣ ਕਰਨੀ ਪਵੇਗੀ।
ਇਹ ਸਿਫਾਰਿਸ਼ ਕੀਤੀ ਜਾਂਦੀ ਹੈ ਕਿ ਤੁਸੀਂ ਪੈਕਿੰਗ ਦੇ ਇਹਨਾਂ ਤਿੰਨ ਸਾਧਾਰਨ ਚਰਨਾਂ ਦੀ ਪਾਲਣਾ ਕਰੋ: ਵਸਤੂ ਦੀ ਸੁਰੱਖਿਆ ਕਰਨਾ, ਵਸਤੂ ਦੀ ਪੈਕਿੰਗ ਕਰਨਾ, ਛੇੜਛਾੜ ਤੋਂ ਸੁਰੱਖਿਆ। ਵਸਤੂ ਦੀ ਸੁਰੱਖਿਆ ਕਰਨਾ। ਸੁਰੱਖਿਆ ਵਿੱਚ ਲੀਕ ਪ੍ਰੂਫਿੰਗ ਸ਼ਾਮਿਲ ਹੈ, ਕੁਸ਼ਨਿੰਗ, ਵਸਤੂ ਨੂੰ ਰੱਖਣਾ ਅਤੇ ਬਕਸੇ ਵਿੱਚ ਖਾਲੀ ਥਾਵਾਂ ਨੂੰ ਭਰਨਾ। ਇਹ ਯਕੀਨੀ ਬਣਾਉਣ ਲਈ ਕਿ ਆਮ ਹੈਂਡਲਿੰਗ ਨਾਲ ਵਸਤੂ ਨੂੰ ਨੁਕਸਾਨ ਨਾ ਪਹੁੰਚੇ, ਕਾਫੀ ਕੁਸ਼ਨਿੰਗ ਕਰਨੀ ਚਾਹੀਦੀ ਹੈ। ਆਈਟਮ ਨੂੰ ਪੈਕ ਕਰਨਾ। ਆਈਟਮ ਦੇ ਆਕਾਰ ਅਤੇ ਵਜ਼ਨ ਦੇ ਅਨੁਸਾਰ ਇੱਕ ਢੁਕਵੇਂ ਡੱਬੇ ਦੀ ਵਰਤੋਂ ਕਰੋ। ਡੱਬਾ ਬਹੁਤ ਵੱਡਾ ਜਾਂ ਛੋਟਾ ਨਹੀਂ ਹੋਣਾ ਚਾਹੀਦਾ। ਤੁਸੀਂ ਟੈਕਸਟਾਈਲ ਅਤੇ ਸੁੱਕੇ ਸਮਾਨ ਲਈ ਇੱਕ ਮੋਟੇ ਕੋਰੂਗੇਟਿਡ ਬਾਕਸ ਦੀ ਬਜਾਏ ਇੱਕ ਮੇਲਿੰਗ ਬੈਗ ਜਾਂ ਲਿਫਾਫੇ ਦੀ ਵਰਤੋਂ ਕਰ ਸਕਦੇ ਹੋ। ਛੇੜਛਾੜ ਤੋਂ ਸੁਰੱਖਿਆ। ਭੇਜੀ ਜਾ ਰਹੀ ਆਈਟਮ ਦੀ ਪ੍ਰਕਿਰਤੀ ਅਤੇ ਮੁੱਲ ਦੇ ਆਧਾਰ ਤੇ ਧੋਖਾਧੜੀ ਜਾਂ ਅਸਲ ਉਤਪਾਦ ਨਾਲ ਛੇੜਛਾੜ ਨੂੰ ਰੋਕਣ ਲਈ ਛੇੜਛਾੜ ਤੋਂ ਸੁਰੱਖਿਆ ਦੀ ਜ਼ਰੂਰਤ ਦਾ ਮੁੱਲਾਂਕਣ ਕਰੋ। ਮੇਲਿੰਗ ਬੈਗ ਛੇੜਛਾੜ ਦੇ ਵਿਰੁੱਧ ਸੁਰੱਖਿਆ ਦੀ ਇੱਕ ਵਾਧੂ ਪਰਤ ਪ੍ਰਦਾਨ ਕਰਦਾ ਹੈ। ਟੈਂਪਰ ਪ੍ਰੂਫ ਸੀਲਾਂ ਜਾਂ ਢੁਕਵੀਆਂ ਟੇਪਾਂ ਅਤੇ ਫਾਸਟਨਰਾਂ ਦੀ ਵਰਤੋਂ ਕਰਨਾ ਆਵਾਜਾਈ ਦੇ ਦੌਰਾਨ ਸੁਰੱਖਿਆ ਨੂੰ ਯਕੀਨੀ ਬਣਾਉਂਦੇ ਹੋਏ ਇਹ ਦਰਸਾ ਸਕਦਾ ਹੈ ਕਿ ਕੀ ਅਸਲੀ ਉਤਪਾਦ ਨਾਲ ਛੇੜਛਾੜ ਕੀਤੀ ਗਈ ਹੈ। ਹੁਣ ਆਓ ਸਮਝੀਏ ਕਿ ਵੱਖ-ਵੱਖ ਕਿਸਮਾਂ ਦੇ ਉਤਪਾਦਾਂ ਨੂੰ ਸੁਰੱਖਿਅਤ ਰੱਖਣਾ ਅਤੇ ਪੈਕ ਕਿਵੇਂ ਕਰਨਾ ਹੈ। ਇਲੈਕਟ੍ਰੋਨਿਕਸ ਜਿਵੇਂ ਕਿ ਮੋਬਾਈਲ ਫੋਨ, ਲੈਪਟਾਪ, ਕੈਮਰੇ, ਟ੍ਰਿਮਰ ਆਦਿ ਨੂੰ ਬੱਬਲ ਰੈਪ ਨਾਲ ਲਪੇਟਿਆ ਜਾਣਾ ਚਾਹੀਦਾ ਹੈ ਅਤੇ ਸਹੀ ਆਕਾਰ ਦੇ ਕਰੂਗੇਟਸ ਦੀ ਵਰਤੋਂ ਕਰਕੇ ਡਬਲ ਬਾਕਸ ਕੀਤਾ ਜਾਣਾ ਚਾਹੀਦਾ ਹੈ। ਯਕੀਨੀ ਬਣਾਓ ਕਿ ਉਪਕਰਣ ਬੰਦ ਹਨ ਅਤੇ ਸ਼ਾਰਟ ਸਰਕਟਾਂ ਤੋਂ ਬਚਣ ਲਈ ਬੈਟਰੀਆਂ ਸਹੀ ਤਰੀਕੇ ਨਾਲ ਪੈਕ ਕੀਤੀਆਂ ਗਈਆਂ ਹਨ। ਨਾਜ਼ੁਕ ਅਤੇ ਭਾਰੀ ਵਸਤੂਆਂ ਲਈ ਉਤਪਾਦ ਨੂੰ ਗੱਤੇ ਦੇ ਡੱਬਿਆਂ ਜਾਂ ਕੈਰੂਗੇਟਸ ਵਿੱਚ ਰੱਖਣ ਤੋਂ ਪਹਿਲਾਂ ਕੱਚ, ਪੋਰਸਿਲੈਨ, ਘੜੀਆਂ ਅਤੇ ਸ਼ੀਸ਼ੇ ਵਰਗੀਆਂ ਚੀਜ਼ਾਂ ਨੂੰ ਲੋੜੀਂਦੇ ਬੱਬਲ ਰੈਪ ਨਾਲ ਸੁਰੱਖਿਅਤ ਕਰੋ। ਜੇਕਰ ਇੱਕ ਤੋਂ ਵੱਧ ਆਈਟਮ ਹਨ ਤਾਂ ਹਰੇਕ ਆਈਟਮ ਨੂੰ ਬੱਬਲ ਰੈਪ ਨਾਲ ਲਪੇਟੋ। ਉਤਪਾਦ ਨੂੰ ਪੈਕ ਕਰਦੇ ਸਮੇਂ ਲੋੜੀਂਦਾ ਵਿਭਾਜਨ ਪ੍ਰਦਾਨ ਕਰੋ ਤਾਂ ਜੋ ਉਤਪਾਦ ਪੈਕੇਜ ਦੇ ਅੰਦਰ ਹਿੱਲਣ ਨਾ। ਦੋਵੇਂ ਨਾਜ਼ੁਕ ਅਤੇ ਭਾਰੀ ਵਸਤੂਆਂ ਲਈ ਤੁਸੀਂ ਵਾਧੂ ਸੁਰੱਖਿਆ ਲਈ ਇਸ ਤਰ੍ਹਾਂ ਦੇ ਹਾਰਡਬੋਰਡ ਕੋਣਾਂ ਨਾਲ ਕਿਨਾਰਿਆਂ ਨੂੰ ਪੱਕਾ ਕਰ ਸਕਦੇ ਹੋ। ਨਾਲ ਹੀ ਗਲਤ ਹੈਂਡਲਿੰਗ ਤੋਂ ਬਚਣ ਲਈ ਓਰੀਐਂਟੇਸ਼ਨ ਅਤੇ ਫ੍ਰੈਜ਼ਾਈਲ ਆਈਟਮ ਦੇ ਲੇਬਲ ਲਗਾਓ। ਜੇਕਰ ਤੁਹਾਡਾ ਪੈਕੇਜ ਪੰਦਰਾਂ ਕਿਲੋਗ੍ਰਾਮ ਤੋਂ ਵੱਧ ਹੈ ਤਾਂ ਸੁਰੱਖਿਆ ਦੀ ਇੱਕ ਵਾਧੂ ਪਰਤ ਲਈ ਕੋਣਿਆਂ ਉੱਤੇ ਹੈਵੀ ਵੇਟ ਸੁਰੱਖਿਆ ਲੇਬਲ ਲਗਾਉਣਾ ਯਾਦ ਰੱਖੋ। ਕਲੋਥਿੰਗ ਆਈਟਮਾਂ ਨੂੰ ਪਹਿਲਾਂ ਪਲਾਸਟਿਕ ਦੇ ਢੱਕਣਾਂ ਵਿੱਚ ਬੰਦ ਕਰਨਾ ਚਾਹੀਦਾ ਹੈ ਅਤੇ ਫਿਰ ਉਹਨਾਂ ਨੂੰ ਧੂੜ ਅਤੇ ਨਮੀ ਤੋਂ ਬਚਾਉਣ ਲਈ ਸਵੈ ਚਿਪਕਣ ਵਾਲੇ ਪੋਲੀ ਬੈਗਾਂ ਵਿੱਚ ਰੱਖਿਆ ਜਾਣਾ ਚਾਹੀਦਾ ਹੈ। ਤਰਲ ਵਸਤੂਆਂ ਲਈ ਯਕੀਨੀ ਬਣਾਓ ਕਿ ਸਪਰੇਅ, ਲੋਸ਼ਨ ਅਤੇ ਸ਼ਾਵਰ ਜੈਲ ਵਰਗੇ ਤਰਲ ਉਤਪਾਦਾਂ ਦੇ ਢੱਕਣ ਪੂਰੀ ਤਰ੍ਹਾਂ ਸੀਲ ਕੀਤੇ ਗਏ ਹਨ। ਹੁਣ ਆਈਟਮ ਨੂੰ ਇੱਕ ਲੀਕ ਪ੍ਰੂਫ ਪੋਲੀਪੈਕ ਵਿੱਚ ਪੈਕ ਕਰੋ ਅਤੇ ਸਾਰੇ ਜੋੜਾਂ ਨੂੰ ਸੀਲ ਕਰੋ। ਇੱਕ ਵਾਰ ਹੋ ਜਾਣ ਤੇ ਇਹ ਸੀਲਬੰਦ ਬੋਤਲਾਂ ਨੂੰ ਕਾਫੀ ਕੁਸ਼ਨਿੰਗ ਦੇ ਨਾਲ ਕਰੂਗੇਟਸ ਵਿੱਚ ਰੱਖਿਆ ਜਾ ਸਕਦਾ ਹੈ। ਕਿਤਾਬਾਂ, ਸਟੇਸ਼ਨਰੀ ਅਤੇ ਹੋਰ ਚੀਜ਼ਾਂ ਲਈ ਬੱਬਲ ਰੈਪ ਦੀਆਂ ਦੋ ਤਿੰਨ ਪਰਤਾਂ ਵਿੱਚ ਆਈਟਮ ਨੂੰ ਲਪੇਟੋ।
ਆਈਟਮ ਨੂੰ ਸਹੀ ਆਕਾਰ ਦੇ ਇੱਕ ਕੋਰੂਗੇਟਿਡ ਬਾਕਸ ਵਿੱਚ ਰੱਖੋ ਅਤੇ ਯਕੀਨੀ ਬਣਾਓ ਕਿ ਸਾਰੀਆਂ ਖਾਲੀ ਥਾਵਾਂ ਭਰੀਆਂ ਗਈਆਂ ਹਨ। ਬਾਕਸ ਨੂੰ ਟੇਪ ਨਾਲ ਸੀਲ ਕਰੋ। ਤਾਪਮਾਨ ਅਤੇ ਮੌਸਮ ਦੀਆਂ ਸਥਿਤੀਆਂ ਬਾਰੇ ਸੁਚੇਤ ਰਹੋ। ਉਦਾਹਰਣ ਲਈ, ਮੌਨਸੂਨ ਦੌਰਾਨ ਤੁਸੀਂ ਸੁਰੱਖਿਆ ਦੀ ਇੱਕ ਵਾਧੂ ਪਰਤ ਲਈ ਇੱਕ ਸੀਲਬੰਦ ਪੋਲੀਪੈਕ ਦੀ ਵਰਤੋਂ ਵੀ ਕਰ ਸਕਦੇ ਹੋ। ਨਿਰਧਾਰਿਤ ਮੰਜ਼ਿਲ ਤੇ ਪਹੁੰਚਣ ਲਈ ਸ਼ਿਪਮੈਂਟ ਦੇ ਤੇਜ਼ ਅਤੇ ਸੁਰੱਖਿਅਤ ਪ੍ਰਬੰਧਨ ਲਈ ਸਹੀ Labeling ਮਹੱਤਵਪੂਰਨ ਹੈ। ਯਕੀਨੀ ਬਣਾਓ ਕਿ ਹੇਠਾਂ ਦਿੱਤੇ ਵੇਰਵੇ ਤੁਹਾਡੇ ਸ਼ਿਪਮੈਂਟ ਲੇਬਲ ਦੇ ਹਿੱਸੇ ਵਜੋਂ ਦਿਖਾਈ ਦੇ ਰਹੇ ਹਨ: Barcode, waybill number, e way bill number, ਪੰਜਾਹ ਹਜ਼ਾਰ ਤੋਂ ਵੱਧ ਆਰਡਰ ਮੁੱਲ ਦੀ ਸ਼ਿਪਮੈਂਟ ਦੇ ਮਾਮਲੇ ਵਿੱਚ ਆਰਡਰ ਨੰਬਰ ਅਤੇ ਬਾਰਕੋਡ, ਭੇਜਣ ਵਾਲੇ ਦਾ ਪਤਾ, ਵਾਪਸੀ ਦਾ ਪਤਾ, ਪਰਚੂਨ, ਟੈਕਸ ਇਨਵੌਇਸ। ਕੋਰੂਗੇਟਿਡ ਡੱਬੇ ਲਈ ਲੇਬਲ ਨੂੰ ਹਮੇਸ਼ਾ ਇੱਕ ਸਹਿਜ ਫਲੈਟ ਸਤਰ ਤੇ ਰੱਖੋ, ਜਿਵੇਂ ਕਿ ਦਿਖਾਇਆ ਗਿਆ ਹੈ। ਦਿਖਾਏ ਅਨੁਸਾਰ ਕਿਨਾਰਿਆਂ ਤੇ ਲੇਬਲ ਨਾ ਚਿਪਕਾਓ। ਜੋੜਾਂ ਉੱਤੇ ਬਾਰਕੋਡ ਵਾਲਾ ਲੇਬਲ ਨਾ ਚਿਪਕਾਓ। ਇਹ ਬਾਰਕੋਡ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਫਟੇ ਹੋਏ ਲੇਬਲਾਂ ਦੀ ਵਰਤੋਂ ਨਾ ਕਰੋ। ਮੇਲਿੰਗ ਬੈਗਾਂ ਲਈ ਯਕੀਨੀ ਬਣਾਓ ਕਿ ਲੇਬਲ ਸਪਸ਼ਟ ਤੌਰ ਤੇ ਦਿਖਾਈ ਦੇ ਰਿਹਾ ਹੈ ਅਤੇ ਟੁਕੜੇ-ਟੁਕੜੇ ਜਾਂ ਸੀਲਬੰਦ ਜਾਂ ਚਿਪਕਿਆ ਤਾਂ ਨਹੀਂ ਹੈ। ਵੱਖ-ਵੱਖ ਵਸਤੂਆਂ ਨੂੰ ਸ਼ਿਪਮੈਂਟ ਦੇ ਸੁਰੱਖਿਅਤ ਪ੍ਰਬੰਧਨ ਲਈ ਨਿਰਦੇਸ਼ ਪ੍ਰਦਾਨ ਕਰਨ ਲਈ ਵਿਸ਼ੇਸ਼ ਹੈਂਡਲਿੰਗ ਲੇਬਲ ਦੀ ਵੀ ਲੋੜ ਹੁੰਦੀ ਹੈ। ਉਦਾਹਰਣ ਦੇ ਲਈ, ਇੱਕ ਤਰਲ ਵਸਤੂ ਜਿਵੇਂ ਸ਼ਹਿਦ ਨੂੰ ਇਲੈਕਟ੍ਰੋਨਿਕਸ ਨਾਲੋਂ ਵੱਖਰੇ ਢੰਗ ਨਾਲ ਪੈਕ ਅਤੇ ਲੇਬਲ ਕੀਤਾ ਜਾਂਦਾ ਹੈ। ਇਸ ਤਰ੍ਹਾਂ ਕਮਜ਼ੋਰ ਵਸਤਾਂ, ਖਰਾਬ ਹੋਣ ਵਾਲੀਆਂ ਵਸਤਾਂ, ਖਤਰਨਾਕ ਵਸਤਾਂ ਅਤੇ ਸੁੱਕੀਆਂ ਵਸਤਾਂ, ਸਾਰਿਆਂ ਨੂੰ ਆਪਣੀ ਵਿਸ਼ੇਸ਼ ਪੈਕਿੰਗ ਅਤੇ ਦਿਖਾਈ ਦੇਣ ਵਾਲੇ ਲੇਬਲਾਂ ਦੀ ਜ਼ਰੂਰਤ ਹੁੰਦੀ ਹੈ। ਯਾਦ ਰੱਖੋ, ਹਰੇਕ ਸ਼ਿਪਮੈਂਟ ਇੱਕ ਸਥਾਈ ਪ੍ਰਭਾਵ ਬਣਾਉਣ ਦਾ ਇੱਕ ਮੌਕਾ ਹੈ। ਇਸ ਲਈ ਉੱਪਰ ਦਿੱਤੇ ਮੁੱਖ ਪਹਿਲੂਆਂ ਨੂੰ ਹਮੇਸ਼ਾ ਧਿਆਨ ਵਿੱਚ ਰੱਖਣਾ ਜ਼ਰੂਰੀ ਹੈ। ਤੁਹਾਡੇ ਉਤਪਾਦਾਂ ਲਈ ਢੁਕਵੀਂ ਪੈਕਿੰਗ ਸਮੱਗਰੀ ਨੂੰ ਸਮਝਣਾ, ਸੁਰੱਖਿਅਤ ਅਤੇ ਲਾਗਤ ਪ੍ਰਭਾਵੀ ਡਿਲੀਵਰੀ ਲਈ ਸੁਰੱਖਿਆ ਦੀ ਸਹੀ ਮਾਤਰਾ ਨੂੰ ਯਕੀਨੀ ਬਣਾਉਣਾ, ਆਵਾਜਾਈ ਵਿੱਚ ਨੁਕਸਾਨ ਨੂੰ ਰੋਕਣ ਲਈ ਸਹੀ Labeling ਨੂੰ ਲਾਗੂ ਕਰਨਾ। ਆਪਣੇ ਉਤਪਾਦ ਨੂੰ ਭੇਜਣ ਤੋਂ ਪਹਿਲਾਂ ਫਟਾਫਟ ਇੱਕ ਅੰਤਮ ਜਾਂਚ ਕਰੋ। ਯਕੀਨੀ ਬਣਾਓ ਕਿ ਡੱਬਾ ਮਜ਼ਬੂਤ ਹੈ, ਲੇਬਲ ਪੜ੍ਹਨਯੋਗ ਹੈ ਅਤੇ ਸੀਲਿੰਗ ਬਰਕਰਾਰ ਹੈ। ਹੁਣ ਜਦੋਂ ਅਸੀਂ ਵੱਖ-ਵੱਖ ਕਿਸਮਾਂ ਦੇ ਉਤਪਾਦਾਂ ਦੇ ਵੱਖ-ਵੱਖ ਚਰਨਾਂ ਬਾਰੇ ਜਾਣ ਲਿਆ ਹੈ, ਤਾਂ ਇਹ ਸ਼ੁਰੂ ਵਿੱਚ ਭਾਰੀ ਲੱਗ ਸਕਦਾ ਹੈ। ਹਾਲਾਂਕਿ ਇੱਕ ਵਾਰ ਜਦੋਂ ਤੁਸੀਂ ਇਹਨਾਂ ਅਭਿਆਸਾਂ ਨੂੰ ਆਪਣੀਆਂ ਵਿਸ਼ੇਸ਼ ਚੀਜ਼ਾਂ ਤੇ ਲਾਗੂ ਕਰਨਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਦੇਖੋਗੇ ਕਿ ਇਹ ਅਸਲ ਵਿੱਚ ਕਾਫੀ ਸੌਖਾ ਅਤੇ ਪ੍ਰਬੰਧਨ ਵਿੱਚ ਆਸਾਨ ਹੈ। ਇਹਨਾਂ ਚਰਨਾਂ ਦੇ ਨਾਲ ਤੁਸੀਂ ਇੱਕ ਪੇਸ਼ੇਵਰ ਦੀ ਤਰ੍ਹਾਂ ਸ਼ਿਪਮੈਂਟ ਭੇਜਣ ਲਈ ਤਿਆਰ ਹੋਵੋਗੇ।